ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਆਪ ਆਗੂ ਦੇ ਕਤਲ ਮਾਮਲੇ 'ਚ ਅਕਾਲੀ ਦਲ ਦੇ ਆਗੂ ਹੋਏ ਗ੍ਰਿਫਤਾਰ, ਸਰਪੰਚੀ ਚੋਣਾਂ ਲੜਨ ਦੀਆਂ ਕਰ ਰਹੇ ਸੀ ਤਿਆਰੀਆਂ। ਗੁਰੂ ਨਗਰੀ ਵਿਖੇ ਸਿੰਘਾਂ ਦਾ ਉਡਾਇਆ ਜਾ ਰਿਹਾ ਮਜ਼ਾਕ, ਇੱਕ ਪਰਾਂਠਾ ਸਿੰਘ ਦੇ ਨਾਂ ਤੇ ਬਣਿਆ ਰੈਸਟੋਰੈਂਟ ਮਾਲਕ ਨੇ ਨਿਹੰਗਾਂ ਤੋਂ ਮੰਗੀ ਆਪਣੀ ਗਲਤੀ। ਪੈਕੇਟ ਬੰਦ ਫਰੂਟੀ ਪੀਣ ਨਾਲ ਇੱਕ ਬੱਚੇ ਦੀ ਹੋਈ ਤਬੀਅਤ ਖਰਾਬ। ਜਲੰਧਰ ਵਿਖੇ ਖਿਡਾਰਨ ਪਲਕ ਕੋਹਲੀ ਦੇ ਮੁਰੀਦ ਹੋਏ ਨਰਿੰਦਰ ਮੋਦੀ। BSNL ਨੇ ਏਅਰਟੈਲ ਤੇ ਜੀਓ ਨੂੰ ਦਿੱਤਾ ਵੱਡਾ ਝਟਕਾ, 82 ਦਿਨਾਂ ਦਾ ਕੱਢਿਆ ਇੱਕ ਰਿਚਾਰਜ ਪਲਾਨ। ਸਰਕਾਰ ਨੇ ਅਧਿਆਪਕਾਂ ਨੂੰ ਦਿੱਤਾ ਵੱਡਾ ਤੋਹਫ਼ਾ, ਹਜ਼ਾਰਾਂ ਅਧਿਆਪਕ ਕਰ ਦਿੱਤੇ ਪੱਕੇ, ਸਰਕਾਰ ਨੇ ਕੀਤਾ ਐਲਾਨ। Amritsar 'ਚ ਲਗਾਤਾਰ ਵੱਧ ਰਿਹਾ ਹੈ ਜਿਸਮ ਫਰੋਸ਼ੀ ਦਾ ਧੰਦਾ, ਪੁਲਿਸ ਨੇ ਅੱਜ ਫਿਰ ਹੋਟਲ 'ਚ ਰੇਡ ਮਾਰ ਕੇ ਮੁੰਡੇ ਕੁੜੀਆਂ ਨੂੰ ਕੀਤਾ ਕਾਬੂ। ਪੱਛਮੀ ਬੰਗਾਲ ਦੇ ਸੀਨੀਅਰ ਡਾਕਟਰਾਂ ਦੀ ਹੜਤਾਲ ਕਾਰਨ ਹੁਣ ਤੱਕ 29 ਮਰੀਜ਼ਾਂ ਦੀ ਹੋਈ ਮੌਤ। ਸੋਨੇ ਦੀਆਂ ਕੀਮਤਾਂ 'ਚ ਲਗਾਤਾਰ ਹੋ ਰਿਹਾ ਵਾਧਾ, 39 ਦਿਨਾਂ ਦੇ ਵਿੱਚ 7.21% ਵੱਧ ਗਿਆ ਸੋਨੇ ਦੀਆਂ ਕੀਮਤਾਂ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਈ ਓਲੰਪਿਕ ਪੈਰਿਸ 2024 ਦੀ ਤਗਮਾ ਜੇਤੂ manu bharkar. ਨੌਜਵਾਨਾਂ ਨੇ ਪੰਜਾਬ ਪੁਲਿਸ ਨੂੰ ਦਿੱਤਾ ਸਿੱਧਾ ਚੈਲੰਜ, ਵੀਡੀਓ ਸੋਸ਼ਲ ਮੀਡੀਆ ਤੇ ਪਾ ਕੇ ਕੀਤੀ ਵਾਇਰਲ। ਸ਼੍ਰੀ ਹਰਿਮੰਦਰ ਸਾਹਿਬ ਦੇ ਹਮਲੇ ਤੋਂ ਬਾਅਦ ਕਾਂਗਰਸੀ ਐਮਪੀ charanjit channi ਨੇ ਕੀਤਾ ਵੱਡਾ ਐਲਾਨ। ਨਾ ਵੀਜ਼ਾ ਲਗਾਇਆ ਨਾ ਪੈਸੇ ਮੋੜੇ, ਜਦੋਂ ਏਜੰਟ ਕੋਲੇ ਪੁੱਛਣ ਗਿਆ ਕਸਟਮਰ ਤਾਂ ਆਪਣੇ ਬਾਊਂਸਰਾਂ ਤੋਂ ਕਰਵਾਈ ਕਸਟਮਰ ਦੀ ਕੁੱਟਮਾਰ। ਭੋਲੇ ਭਾਲੇ ਲੋਕਾਂ ਨੂੰ ਹਥਿਆਰਾਂ ਦੀ ਨੋਕ ਤੇ ਡਰਾ ਕੇ ਲੁੱਟਦੇ ਸੀ ਸਮਾਨ, ਪੁਲਿਸ ਨੇ ਇੱਕ ਔਰਤ ਸਣੇ 5 ਵਿਅਕਤੀਆਂ ਨੂੰ ਕੀਤਾ ਕਾਬੂ। ਅੱਜ ਤੋਂ ਬਦਲ ਸਕਦੇ ਨੇ ਟੋਲ ਟੈਕਸ ਦੇਣ ਦੇ ਤਰੀਕੇ, 20 ਕਿਲੋਮੀਟਰ ਤੱਕ ਨਹੀਂ ਦੇਣਾ ਪਵੇਗਾ ਇੱਕ ਵੀ ਰੁਪਈਆ। ਪੰਜਾਬ 'ਚ ਮੁੜ ਹੋਇਆ ਮੌਸਮ ਗਰਮ, ਮੌਸਮ ਵਿਭਾਗ ਨੇ ਅੱਜ ਕਿਸੇ ਵੀ ਜ਼ਿਲ੍ਹੇ ਲਈ ਅਲਰਟ ਨਹੀਂ ਕੀਤਾ ਜਾਰੀ। ਦਿੱਲੀ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਤੇ ਕੀਤੀ FIR ਦਰਜ, arvind kejriwal ਦੀ ਰਿਹਾਈ ਤੋਂ ਬਾਅਦ ਸੜਕ ਤੇ ਚਲਾਈਆਂ ਸੀ ਆਤਿਸ਼ਬਾਜ਼ੀਆਂ। ਐਕਸਚੇਂਜ ਆਫਰ ਤੇ ਖਰੀਦਣ ਤੇ ਆਈਫੋਨ 16 ਤੁਹਾਨੂੰ ਮਿਲੇਗਾ 36,200 ਰੁਪਏ ਸਸਤਾ, ਹੁਣੇ ਲੈ ਸਕਦੇ ਹੋ ਤੁਸੀਂ ਇਸ ਸਕੀਮ ਦਾ ਫਾਇਦਾ। ਘਰ ਪਹੁੰਚਣ ਤੇ ਸੀਐਮ ਕੇਜਰੀਵਾਲ ਦਾ ਧੂਮਧਾਮ ਨਾਲ ਹੋਇਆ ਸਵਾਗਤ, ਮਾਤਾ ਅਤੇ ਪਿਤਾ ਦੇ ਪੈਰ ਛੂਹ ਕੇ ਲਿਆ ਆਸ਼ੀਰਵਾਦ। ਦਿਲਜੀਤ ਦੇ ਸ਼ੋਅ ਦੀਆਂ ਟਿਕਟਾਂ ਨੇ ਲੋਕਾਂ ਦਾ ਕੀਤਾ ਬੁਰਾ ਹਾਲ, ਮਿੰਟਾਂ ਸਕਿੰਟਾਂ 'ਚ ਵਿਕ ਗਈਆਂ ਦਿਲਜੀਤ ਦੇ ਸ਼ੋਅ ਦੀਆਂ ਸਾਰੀਆਂ ਟਿਕਟਾਂ, ਟਿਕਟਾਂ ਹੋਈਆਂ ਸੋਲਡ ਆਊਟ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।